26 ਜਨਵਰੀ ਗਣਤੰਤਰਤਾ ਦਿਵਸ ਦੇ ਸਬੰਧ ਵਿੱਚ ਜੋ ਸਪੈਸ਼ਲ ਚੈਕਿੰਗ ਕੈਂਪੇਨ ਚੱਲ ਰਹੀ ਸੀ, ਜੋ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ ਜੀ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ 26 ਜਨਵਰੀ ਦੇ ਸਬੰਧ ਵਿੱਚ ਜੋ ਸ਼ੱਕੀ ਵਿਅਕਤੀਆਂ ਉੱਤੇ ਤਿੱਖੀ ਨਜ਼ਰ ਰੱਖੀ ਜਾਵੇ ਅਤੇ ਸਪੈਸ਼ਲ ਨਾਕਾਬੰਦੀਆਂ ਕਰਕੇ ਸ਼ੱਕੀ ਬੰਦਿਆਂ ਨੂੰ ਜੋ ਅਰੈਸਟ ਕੀਤਾ ਜਾਵੇ, ਕੋਈ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਕੋਈ ਵੀ ਦੇ ਸਕੇ, ਜਿਸ ਤੇ ਥਾਣਾ ਮਹਿਤਪੁਰ ਦੀ ਪੁਲਿਸ ਵੱਲੋਂ ਮਹੇੜੂ ਪੁਲੀ ਨਕੋਦਰ ਰੋਡ ਵਿਖੇ ਨਾਕਾਬੰਦੀ ਕੀਤੀ ਗਈ ਸੀ। ਨਾਕੇ ਦੇ ਦੌਰਾਨ ਇੱਕ ਵੋਕਸਵੈਗਨ ਦੀ ਵੈਂਟੋ ਕਾਰ ਆਈ, ਜਿਸ ਨੂੰ ਰੋਕਿਆ ਗਿਆ, ਜਿਸ ਨੂੰ ਚੈਕਿੰਗ ਦੇ ਦੌਰਾਨ ਉਸ ਵਿੱਚੋਂ ਦੋ ਨੌਜਵਾਨਾਂ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਨਾਮ ਜੋ ਮਨਜਿੰਦਰ ਸਿੰਘ ਉਰਫ ਬਿੱਟੂ ਤੱਗੜ ਵਾਸੀ ਪਿੰਡ ਤੱਗੜ ਅਤੇ ਇਸ ਦਾ ਇੱਕ ਸਾਥੀ ਜਿਸ ਦਾ ਨਾਮ ਕਰਨਪਾਲ ਸਿੰਘ ਸਨ of Bhupinder Singh ਵਾਸੀ ਤਲਵਣ, ਜੋ ਇਹਨਾਂ ਨੇ ਦੱਸਿਆ, ਜਿਨ੍ਹਾਂ ਦੀ ਗੱਡੀ ਦੀ ਚੈਕਿੰਗ ਦੌਰਾਨ ਗੱਡੀ ਦੇ ਵਿੱਚੋਂ ਇੱਕ 32 ਬੋਰ ਪਿਸਟਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਹੋਏ ਨੇ, ਜਿਸ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 14 25 54 ਆਰਮਜ਼ ਐਕਟ ਥਾਣਾ ਮਹਿਤਪੁਰ ਦਰਜ ਕਰਕੇ ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਜੋ ਇਹਨਾਂ ਦੇ ਪਾਸੋਂ ਹੋਰ ਜੋ ਵਾਰਦਾਤ ਕਰਨ ਦੀ ਫਿਰਾਕ ਵਿੱਚ ਸਨ, ਉਸ ਬਾਰੇ ਪਤਾ ਕੀਤਾ ਜਾਵੇਗਾ। ਜੋ ਹੁਣ ਤੱਕ ਦੀ ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇੱਥੇ ਦੱਸਣਯੋਗ ਹੈ ਗੱਲ ਕਿ 2011 ਅਕਤੂਬਰ ਮਹੀਨੇ ਵਿੱਚ ਲਾਂਬੜਾ ਬੱਸ ਸਟੈਂਡ ਵਿਖੇ ਇੱਕ ਵੈਸਟਰਨ ਯੂਨੀਅਨ ਦੇ ਮਾਲਕ ਜਸਵੀਰ ਸਿੰਘ ਦਾ ਕਤਲ ਇਹਨਾਂ ਵੱਲੋਂ ਕੀਤਾ ਗਿਆ ਸੀ, ਜੋ ਇਹ ਮਨਜਿੰਦਰ ਸਿੰਘ ਬਿੱਟੂ ਤੱਗੜ ਨੂੰ ਮੌਕਾ ਪਰ ਹੀ ਕਾਬੂ ਕੀਤਾ ਗਿਆ ਸੀ, ਜਿਸ ਨੇ ਉਹ ਪਿਸਟਲ ਨਾਲ ਜੋ ਕਤਲ ਕੀਤਾ ਗਿਆ ਸੀ, ਉਹ ਜਿੰਮੀ ਬਲੈਤੀਆ ਵਾਸੀ ਬੋਪਾਰਾਏ ਕਲਾਂ ਥਾਣਾ ਸਦਰ ਨਕੋਦਰ ਦੇ ਘਰ ਤੋਂ ਡਕੈਤੀ ਕਰਕੇ ਉਸ ਦੀ ਇੱਕ ਕਾਰ ਅਤੇ ਹੋਰ ਉਹਦੇ ਘਰੋਂ ਵਿਦੇਸ਼ੀ ਕਰੰਸੀ ਤੇ ਰਿਵਾਲਵਰ ਜਿਹੜਾ ਉਹ ਲੁੱਟ ਕੇ ਲੈ ਗਿਆ ਸੀ। ਉਸੇ ਨਾਲ ਹੀ ਇਹਨੇ ਇੱਕ ਸੁਪਾਰੀ ਲੈ ਕੇ ਜੋ ਖਾਨਪੁਰ ਢੱਡਾ ਥਾਣਾ ਸਦਰ ਨਕੋਦਰ ਦੇ ਏਰੀਏ ਵਿੱਚ ਇਕਬਾਲ ਸਿੰਘ ਕਲੇਰ ਦਾ ਕਤਲ ਕਰਨ ਵਾਸਤੇ ਉਸ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਸੀ, ਜਿਸ ਦੇ ਦੌਰਾਨ ਜੋ ਉਸ ਸਮੇਂ ਵੀ ਮੈਂ ਇਹਨਾਂ ਮੁਕੱਦਮਿਆਂ ਦਾ ਤਫਤੀਸ਼ੀ ਰਿਹਾ, ਜੋ ਇਸ ਤੇ ਇਹਨਾਂ ਨੂੰ ਫੌਰੀ ਤੌਰ ਤੇ ਪਛਾਣ ਕੇ ਇਹਨਾਂ ਦੀ ਥਾਰੋਲੀ ਚੈਕਿੰਗ ਦੇ ਦੌਰਾਨ ਇਹਨਾਂ ਦੇ ਕੋਲੋਂ ਸਾਨੂੰ ਵੈਪਨ ਮਿਲਿਆ, ਜੋ ਇਹਨਾਂ ਦਾ ਕਾਫੀ ਲੁੱਟਾਂ ਖੋਹਾਂ, ਸੰਗੀਨ ਜੁਰਮ ਦੇ ਮੁਕੱਦਮੇ ਨੇ, ਕਤਲ, ਡਕੈਤੀ ਅਤੇ ਹੋਰ ਵਾਰਦਾਤਾਂ ਦੇ ਜੁਰਮਾਂ ਦੇ ਅਪਰਾਧਿਕ ਰਿਕਾਰਡ ਚੈੱਕ ਕੀਤਾ ਗਿਆ ਵਾ, ਜੋ ਮਨਜਿੰਦਰ ਸਿੰਘ ਤੱਗੜ ਦੇ ਖਿਲਾਫ ਕਰੀਬ 10 ਦੇ ਮੁਕੱਦਮੇ ਦਰਜ ਨੇ ਅਤੇ ਇਸ ਦਾ ਸਾਥੀ ਕਰਨਪਾਲ ਸਿੰਘ, ਜੋ ਇਸ ਦੇ ਖਿਲਾਫ ਵੀ ਚਾਰ ਮੁਕੱਦਮੇ ਲੁੱਟਾਂ ਖੋਹਾਂ ਦੇ ਵੈਪਨ ਦੇ ਦਰਜ ਨੇ, ਅਸਲਾ ਐਕਟ ਦੇ, ਜਿਨ੍ਹਾਂ ਨੂੰ ਅਗਲੇਰੀ ਪੁੱਛਗਿੱਛ ਲਈ ਹੁਣ ਥਾਣੇ ਲਿਆਂਦਾ ਗਿਆ, ਜੋ ਇਹਨਾਂ ਪਾਸੋਂ ਹੋਰ ਕਿੰਨੀਆਂ ਵਾਰਦਾਤਾਂ ਇਹਨਾਂ ਕੀਤੀਆਂ ਗਈਆਂ ਹਨ ਅਤੇ ਕਿਹੜੀ ਵਾਰਦਾਤ ਕਰਨ ਦੀ ਫਿਰਾਕ ਵਿੱਚ ਸੀ, ਉਹ ਪਤਾ ਕੀਤਾ ਜਾਵੇਗਾ।
ਸਰ, ਇਹ ਜੇਲ੍ਹ ਵੀ ਕਾਫੀ ਟਾਈਮ ਰਹੇ ਹੋਣਗੇ ਕਿਉਂਕਿ ਇਹਨਾਂ ਦੇ ਕਾਫੀ ਮਾਮਲੇ।
ਹਾਂਜੀ, ਇਹ ਕਤਲ ਦੇ ਮਾਮਲੇ ਵਿੱਚ ਜੇਲ੍ਹ ਵੀ ਗਿਆ ਸੀ, ਜੋ 2014 ਦੇ ਵਿੱਚ ਜੇਲ੍ਹ ਵਿੱਚ ਹੰਗਾਮਾ ਹੋਇਆ ਸੀ। ਹੰਗਾਮੇ ਦੇ ਦੌਰਾਨ ਇਹ ਜੇਲ੍ਹ ਦੀ ਦੀਵਾਰ ਟੱਪ ਕੇ ਭੱਜਣ ਦੀ ਕੋਸ਼ਿਸ਼ ਵਿੱਚ ਇਹਦਾ ਗਿੱਟਾ ਵੀ ਫ੍ਰੈਕਚਰ ਹੋ ਗਿਆ ਸੀ। ਇਹ ਕਾਫੀ ਖਤਰਨਾਕ ਅਪਰਾਧੀ ਆ ਮਨਜਿੰਦਰ ਸਿੰਘ ਤੱਗੜ।
ਮਨਜਿੰਦਰ ਸਿੰਘ।
ਜੋ ਇਹ ਚਿੱਟਾ ਪੀਣ ਦੇ ਵੀ ਆਦੀ ਆ ਔਰ ਚਿੱਟਾ ਵੇਚਣ ਬਾਰੇ ਵੀ ਇਹਨਾਂ ਨੇ ਇਨਕਸ਼ਾਫ ਕੀਤਾ ਆ।
ਇਹਨਾਂ ਕੋਲ ਨਸ਼ਾ ਵਗੈਰਾ ਵੀ ਬਰਾਮਦ ਹੋਇਆ ਹੁਣ?
ਫਿਲਹਾਲ ਇਹਨਾਂ ਕੋਲ ਨਸ਼ੇ ਦੀ ਕੋਈ ਰਿਕਵਰੀ ਨਹੀਂ ਹੋਈ, ਪਰ ਇਹ ਐਡਿਕਟਡ ਨੇ ਦੋਨੇ ਹੀ, ਚਿੱਟਾ ਵੇਚਦੇ ਵੀ ਨੇ, ਚਿੱਟਾ ਪੀਂਦੇ ਵੀ ਨੇ ਔਰ ਅੱਗੇ ਇਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ।